ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਗਰਮ ਸੂਟ, ਬਾਰਾਂ ਸੌ ਦੇ ਦੋ ਵਾਲੇ ਸੂਟ। ਥੋੜਾ ਜਿਹਾ ਸਟਾਕ ਆਪਣੇ ਕੋਲ ਹੈਗਾ ਏ, ਕਿਉਂਕਿ ਡਿਮਾਂਡ ਹੀ ਇੰਨੀ ਜ਼ਿਆਦਾ ਸੀਗੀ, ਮੈਨੂੰ ਫਿਰ ਤੋਂ ਮੰਗਵਾਉਣਾ ਪਿਆ। ਤੇ ਤੁਸੀਂ ਕਹਿਣਾ ਹਰ ਵੀਡੀਓ 'ਚ ਕਹਿ ਦਿੰਦੀ ਡਿਮਾਂਡ, ਸੱਚੀ ਉਹ ਡਿਮਾਂਡ ਬਹੁਤ ਜ਼ਿਆਦਾ ਸੀ, ਕਿਉਂਕਿ ਤੁਹਾਨੂੰ ਨਵੇਂ ਕਲਰ ਚਾਰਟ ਜ਼ਰੂਰ ਮਿਲ ਵੇਖਣ ਨੂੰ ਮਿਲਣਗੇ। ਤੇ ਇਹਨਾਂ ਦਿਨਾਂ 'ਚ ਨਵਾਂ ਲਿਆਉਣ ਦਾ ਮੇਰਾ ਕੋਈ ਮੂਡ ਨਹੀਂ ਸੀਗਾ, ਬਟ ਇਸ ਕਰਕੇ ਲੈ ਕੇ ਆਏ ਕਿਉਂਕਿ ਡਿਮਾਂਡ ਸੀਗੀ ਭੈਣ ਭਰਾਵਾਂ ਦੀ, ਉਹਨਾਂ ਨੂੰ ਜ਼ਰੂਰਤ ਸੀਗੀ ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹਾਂ, ਠੀਕ ਹੈ। ਸੂਟ ਬਹੁਤ ਸੋਹਣੇ ਨੇ, ਕਲਰ ਪ੍ਰਿੰਟ ਕੁਝ ਨਵੇਂ ਹੋਣਗੇ, ਕੁਝ ਪਹਿਲਾਂ ਵਾਲੇ ਰੀਸਟਾਕ ਕੀਤੇ ਆਪਾਂ। ਤੇ ਬਾਰਾਂ ਸੌ ਦੇ ਦੋ ਲੱਗਣਗੇ, ਇੱਕ ਅੱਧਾ ਵਿੱਚ ਸੈੱਟ ਹੋਏਗਾ ਜਿਹੜਾ ਅਸੀਂ ਉਹਨਾਂ ਨੂੰ ਕਹਿ ਕੇ ਥੋੜਾ ਸਸਤਾ ਕਰਵਾ ਲਿਆ। ਜਿਹੜਾ ਸਾਢੇ ਬਾਰਾਂ ਸੌ ਦੇ ਦੋ ਦੇ ਰਹੇ ਸੀਗੇ, ਉਹ ਆਪਾਂ ਹੁਣ ਫਿਰ ਬਾਰਾਂ ਸੌ ਦੇ ਦੋ ਹੀ ਦਵਾਂਗੇ, ਠੀਕ ਹੈ। ਤੇ ਚਲੋ ਦੇਖਦੇ ਹਾਂ, ਪੇਮੈਂਟ ਦਾ ਮੋਡ ਆਨਲਾਈਨ ਰਹੇਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ। ਚਲੋ ਪਹਿਲਾਂ ਤੁਹਾਨੂੰ ਮੈਂ ਦਿਖਾਉਣੀ ਆ ਆਪਣੇ ਨਵੇਂ ਡਿਜ਼ਾਈਨ। ਲਓ ਜੀ, ਨੇਵੀ ਬਲੂ ਕਲਰ ਆ ਗਿਆ ਤੇ ਗਰਮ ਸੂਟ ਨੇ, ਪਸ਼ਮੀਨਾ ਦੇ, ਸ਼ਾਲ ਨਾਲ ਹੋਣਗੇ, ਸ਼ਾਲ ਸਟਾਲ, ਠੀਕ ਹੈ। ਤੇ ਸੂਟ ਵੀ ਬਹੁਤ ਸੋਹਣੇ ਹੋਣਗੇ, ਢਾਈ ਢਾਈ ਮੀਟਰ ਦੀ ਕੱਟ ਆਊਗੀ। ਤੇ ਇਸ ਤੋਂ ਬਾਅਦ ਇਹ ਸਟਾਕ ਨਹੀਂ ਆਏਗਾ। ਹੁਣ ਜਿਨ੍ਹਾਂ ਨੇ ਵੀ ਲੈਣੇ ਆ, ਉਹ ਅਗਲੀਆਂ ਵੀਡੀਓ ਦੀ ਵੇਟ ਨਾ ਕਰਿਓ। ਜੋ ਬਚੇਗਾ ਉਹ ਮੈਂ ਤੇ ਦਿਖਾ ਦਾਂਗੀ, ਬਟ ਨਵਾਂ ਸਟਾਕ ਹੁਣ ਨਹੀਂ ਮੈਂ ਲੈ ਕੇ ਆਉਣਾ, ਠੀਕ ਹੈ। ਹੈਲੋ, ਇਹ ਆ ਗਿਆ ਨੇਵੀ ਬਲੂ ਕਲਰ ਤੇ ਘੇਰ ਦੇ ਉੱਪਰ ਤੁਹਾਨੂੰ ਥੋੜਾ ਮਰਜ਼ ਜਿਹਾ ਹੋਇਆ ਕਲਰ ਦਿਖੂਗਾ, ਥੋੜਾ ਜਿਹਾ ਇਸ ਤਰ੍ਹਾਂ, ਜਿਸ ਤਰ੍ਹਾਂ ਹਨਾ, ਮਤਲਬ ਕਲਰ ਕੰਟਰਾਸਟ ਇਵੇਂ ਦਾ ਆਊਗਾ ਇਸ ਤਰ੍ਹਾਂ ਦਾ। ਲਓ ਜੀ, ਓਕੇ। ਤੇ ਇਹਦੇ ਨਾਲ ਤੁਹਾਨੂੰ ਮਿਲੂਗੀ ਨੇਵੀ ਬਲੂ ਕਲਰ ਦੀ ਹੀ ਬਾਟਮ। ਬਾਹਰ ਚੱਲ ਰਿਹਾ ਸਾਡੇ ਕੰਮ ਸੜਕ ਦਾ, ਤੇ ਇਸ ਕਰਕੇ ਥੋੜਾ ਜਿਹਾ ਆਵਾਜ਼ ਨੂੰ। ਹੈਲੋ, ਇਹ ਆ ਗਿਆ ਇਹਦੇ ਨਾਲ ਸ਼ਾਲ। ਥੋੜਾ ਜਿਹਾ ਇਗਨੋਰ ਕਰਨਾ, ਡਿਸਟਰਬੈਂਸ ਤੇ ਹੁੰਦੀ, ਮੈਨੂੰ ਵੀ ਹੁੰਦੀ ਆ, ਬਟ ਚਲੋ ਕੋਈ ਗੱਲ ਨਹੀਂ। ਇਹ ਆਏਗਾ ਸ਼ਾਲ ਇਹਦੇ ਨਾਲ। ਬਾਰਾਂ ਸੌ ਦੇ ਦੋ ਸੂਟ ਲੱਗਣਗੇ, ਫਟਾਫਟ ਸਕਰੀਨਸ਼ਾਟ ਲੈ ਕੇ ਭੇਜ ਦੇਣਾ ਹੈ। ਤੁਸੀਂ ਐਵੇਂ ਕਰਿਆ ਕਰੋ, ਪਾਰਟਿਕੂਲਰ ਦੋ ਸੂਟਾਂ ਦੀ ਫੋਟੋ ਭੇਜਦੇ ਆ ਨਾ, ਫਿਰ ਉਹ ਕਈ ਵਾਰੀ ਹੁੰਦਾ ਹਾਂ ਨਹੀਂ ਹੈਗਾ ਤੇ ਫਿਰ ਓਕੇ ਬਸ ਖਤਮ। ਤੁਸੀਂ ਚਾਰ ਸੂਟਾਂ ਦੀ ਫੋਟੋ ਭੇਜੋ, ਪੰਜ ਦੀ ਭੇਜੋ, ਉਹਨਾਂ 'ਚ ਕੋਈ ਦੋ ਲੈ ਲਓ, ਠੀਕ ਹੈ। ਐਵੇਂ ਕਰ ਲਓ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ, ਈਜ਼ੀ ਲੱਗਦਾ, ਉਵੇਂ ਕਰ ਸਕਦੇ ਜੇ। ਇਹ ਆ ਗਿਆ ਸੀਗਾ ਪਹਿਲਾ ਕਲਰ ਨੇਵੀ ਬਲੂ, ਦੂਸਰਾ ਆ ਗਿਆ ਮੈਰੂਨ ਵਾਈਨ। ਲਓ ਜੀ, ਸੇਮ ਹੀ ਆਏਗਾ, ਜਿਸ ਤਰ੍ਹਾਂ ਇਹ ਮੈਂ ਤੁਹਾਨੂੰ ਕਹਿਣ ਡਈ ਸੀ ਨਾ, ਮਰਜ ਜਿਹਾ ਹੋਇਆ ਕਲਰ, ਮਤਲਬ ਜਿਸ ਤਰ੍ਹਾਂ ਥੋੜਾ ਲੱਗਦਾ ਵੇਖਣ ਨੂੰ ਫੇਟ ਲੱਗਦਾ, ਬਟ ਇਹ ਫੇਟ ਨਹੀਂ ਜੇ, ਠੀਕ ਹੈ, ਡਿਜ਼ਾਈਨਿੰਗ ਆ ਤੇ ਇਵੇਂ ਹੀ ਆਉਣੀ ਆ, ਸੋਹਣਾ ਵੀ ਲੱਗਦਾ ਪਿਆ, ਸਾਰੇ ਸੂਟਾਂ ਤੇ ਇਵੇਂ ਹੀ ਆਏਗਾ। ਓਕੇ ਜੀ, ਆ ਦੇਖੋ ਫਰੰਟ ਵੀ ਆਏਗਾ, ਬੈਕ ਵੀ ਆਏਗਾ ਇਸ ਤਰ੍ਹਾਂ। ਲਓ ਜੀ, ਠੀਕ ਹੈ। ਤੇ ਕਲਰ ਬਹੁਤ ਸੋਹਣਾ ਹੈ ਮੈਰੂਨ ਵਾਈਨ, ਸੇਮ ਡਿਜ਼ਾਈਨ ਦਾ ਹੈ, ਢਾਈ ਢਾਈ ਮੀਟਰ ਦੀ ਕੱਟ ਮਿਲੇਗੀ, ਪ੍ਰਾਈਸ ਬਾਰਾਂ ਸੌ ਦੇ ਦੋ ਹੀ ਲੱਗੇਗਾ। ਓਕੇ ਜੀ, ਲਓ ਜੀ, ਨੈਕਸਟ ਕਲਰ ਆ ਗਿਆ ਆਪਣੇ ਕੋਲ ਬੋਟਲ ਗ੍ਰੀਨ ਕਲਰ। ਸਾਰੇ ਕਲਰ ਬਹੁਤ ਸੋਹਣੇ ਆ, ਖੋਲ ਕੇ ਹੀ ਦਿਖਾਉਂਗੀ, ਬਹੁਤ ਸੋਹਣੀ ਲੁੱਕ ਲੱਗੂਗੀ ਸਾਰੇ ਸੂਟਾਂ ਦੀ। ਹੈਲੋ ਜੀ, ਠੀਕ ਹੈ, ਮੈਂ ਇਵੇਂ ਦਿਖਾ ਦਿੰਨੀ, ਐਵੇਂ ਨਾ ਵਧੀਆ ਦਿਖ ਜਾਂਦਾ। ਹਲੋ, ਗਲਾ ਪੱਟੀ ਮਿਲੂਗੀ, ਬਾਜੂ ਦਾ ਕੱਪੜਾ ਅਲੱਗ ਤੋਂ ਮਿਲੇਗਾ, ਢਾਈ ਢਾਈ ਮੀਟਰ ਦੀ ਕੱਟ ਆਏਗੀ ਤੇ ਸਰਦੀਆਂ ਵਾਲੇ ਸੂਟ ਹੋਣਗੇ, ਲੈ ਕੇ ਸੇਵ ਕਰਕੇ ਰੱਖ ਸਕਦੇ ਹੋ। ਨੈਕਸਟ ਸੀਜ਼ਨ ਇਹੀ ਸੂਟ ਤੁਹਾਨੂੰ ਅੱਠ ਸੌ ਪੰਜਾਹ ਰੁਪਏ ਦਾ ਮਿਲੇਗਾ। ਲਓ ਜੀ, ਲਾਸਟ ਕਲਰ ਆ ਗਿਆ ਕਾਫੀ ਕਲਰ। ਠੀਕ ਹੈ, ਚਾਰ ਕਲਰ ਆਣਗੇ, ਨਵੇਂ ਸੈੱਟ ਮੰਗਵਾਏ ਹੋਏ ਨੇ, ਜਿਵੇਂ ਆਏ ਉਵੇਂ ਤੁਹਾਨੂੰ ਦਿਖਾ ਦਿੱਤੇ ਨੇ। ਲਓ ਜੀ, ਠੀਕ ਹੈ, ਇਹ ਆ ਗਿਆ ਕਾਫੀ ਕਲਰ, ਬਹੁਤ ਹੀ ਸੋਹਣਾ ਡਿਜ਼ਾਈਨ ਆ ਤੇ ਬਹੁਤ ਸੋਹਣੇ ਖਿੜੇ ਖਿੜੇ ਕਲਰ ਨੇ। ਚਾਰ ਕਲਰ ਆਣਗੇ, ਚਾਰੋਂ ਹੀ ਸੁਪਰ ਨੇ। ਨੈਕਸਟ ਵਾਲੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ ਤੇ ਹਲੋ ਜੀ, ਚੈੱਕ ਕਰੋ ਡਿਜ਼ਾਈਨਿੰਗ, ਇਹ ਆਏਗੀ ਡਿਜ਼ਾਈਨਿੰਗ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਕਲਰ ਆ ਗਿਆ ਮਹਿੰਦੀ ਗ੍ਰੀਨ ਤੇ ਲੰਬਾਈ ਪੂਰੀ ਆਏਗੀ, ਸਭ ਦਾ ਸੂਟ ਖੁੱਲਾ ਡੁੱਲਾ ਬਣੇਗਾ, ਢਾਈ ਢਾਈ ਮੀਟਰ ਦੀ ਕੱਟ ਆਏਗੀ। ਪ੍ਰਿੰਟਿੰਗ ਬਹੁਤ ਸੋਹਣੀ ਲੱਗੀ ਹੈ ਵਾਲੇ ਸੂਟ ਦੀ ਮੈਨੂੰ। ਮੈਂ ਇਹਦੇ ਨਾਲ ਦਾ ਤੇ ਮੇਰਾ ਵੀ ਹੈਗਾ ਔਰੇਂਜ ਕਲਰ ਦਾ, ਮੈਂ ਪਾਉਣੀ ਹੁੰਨੀ ਆ ਤਾਂਬਾ ਕਲਰ, ਤੁਸੀਂ ਦੇਖਿਆ ਹੀ ਹੋਣਾ, ਉਹ ਸਾਢੇ ਅੱਠ ਸੌ ਦੀ ਰੇਂਜ 'ਚ ਹੀ ਆਪਾਂ ਸੇਲ ਕੀਤਾ ਸੀ ਤੇ ਇਹ ਵੀ ਉਹਦੇ ਨਾਲ ਦਾ ਹੀ ਸੂਟ ਆ, ਪ੍ਰਿੰਟ ਵੀ ਉਹਦੇ ਨਾਲ ਦਾ ਹੈ। ਤੇ ਹਲੋ ਜੀ, ਸ਼ਾਲ ਦੇਖੋ ਕਿੰਨਾ ਸੋਹਣਾ ਹੈ, ਸਟਾਲ ਹੈ, ਨਾ ਜ਼ਿਆਦਾ ਖੁੱਲਾ ਤੇ ਨਾ ਜ਼ਿਆਦਾ ਛੋਟਾ। ਇੱਕ ਤੇ ਹੁੰਦਾ ਨਾ ਬਿਲਕੁਲ ਲੀਰ ਜੀ, ਨਹੀਂ ਜੀ, ਖੁੱਲਾ ਡੁੱਲਾ ਹੀ ਆਏਗਾ, ਬਟ ਜ਼ਿਆਦਾ ਖੁੱਲਾ ਵੀ ਨਹੀਂ ਹੋਏਗਾ। ਕਿ ਮਹਿੰਦੀ ਕਲਰ ਆ ਗਿਆ ਡਿਜ਼ਾਈਨ ਦਾ ਪਹਿਲਾ ਕਲਰ, ਬਾਰਾਂ ਸੌ ਦੇ ਦੋ ਸੂਟ। ਲਓ ਜੀ, ਅਗਲਾ ਕਲਰ ਵੀ ਬਹੁਤ ਹੀ ਸੋਹਣਾ ਜਿਹਾ ਆ ਗਿਆ। ਇਹ ਆ ਗਿਆ ਸ਼ਰਟ ਦਾ ਕਲਰ, ਇਹ ਆ ਗਿਆ ਨਾਲ ਬਾਟਮ ਦਾ ਕਲਰ, ਬਹੁਤ ਪਿਆਰਾ ਜਿਹਾ ਕਲਰ ਆ। ਹਲੋ ਜੀ, ਨਾ ਇਹ ਤਾਂਬਾ ਹੈ, ਨਾ ਕਾਫੀ ਹੈ, ਨਾ ਮਸਟਰਡ ਆ, ਬਹੁਤ ਸੋਹਣਾ ਜਿਹਾ ਕਲਰ ਹੈ। ਹਲੋ ਜੀ, ਠੀਕ ਹੈ, ਡਿਫਰੈਂਟ ਕਲਰ ਡਿਜ਼ਾਈਨ ਸੋਹਣੇ ਲੱਗਦੇ ਨੇ, ਕੁਛ ਨਵਾਂ ਜਿਹਾ ਜਦੋਂ ਆਪਾਂ ਨੂੰ ਦੇਖਣ ਨੂੰ ਮਿਲਦਾ ਨਾ। ਲਓ, ਇਹ ਵੀ ਕਲਰ ਬਹੁਤ ਸੋਹਣਾ ਆ ਗਿਆ। ਨਾ ਇਹ ਗ੍ਰੇ ਆ ਦੇਖੋ, ਨਾ ਇਹ ਮਹਿੰਦੀ ਆ, ਨਾ ਇਹ ਖਾਕੀ ਆ, ਕਲਰ ਬਹੁਤ ਸੋਹਣਾ ਹੈ। ਠੀਕ ਹੈ, ਹੈਲੋ, ਓਕੇ ਜੀ। ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ, ਸਕਰੀਨਸ਼ਾਟ ਲੈਣਾ ਜਦੋਂ ਜਾਂ ਤੇ ਇੱਥੋਂ ਲੈਣਾ ਹੈ ਜਾਂ ਤੁਸੀਂ ਇਸ ਚੀਜ਼ ਦਾ ਜ਼ਰੂਰ ਲੈਣਾ ਹੈ, ਕਿਉਂਕਿ ਫਿਰ ਉਹਦੇ ਨਾਲ ਆਈਡੀਆ ਹੋ ਜਾਂਦਾ ਕਿਹੜਾ ਕਲਰ ਹੈ ਬਾਟਮ ਦਾ। ਜਦੋਂ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਸਕਰੀਨਸ਼ਾਟ ਲੈਣੇ ਨਾ, ਕਲਰ ਦਾ ਨਹੀਂ ਪਤਾ ਲੱਗੇਗਾ। ਇਸੇ ਕਰਕੇ ਮੈਂ ਤੁਹਾਨੂੰ ਇੱਥੋਂ ਦਿਖਾ ਰਹੀ ਹਾਂ, ਇੱਥੋਂ ਦਿਖਾ ਰਹੀ ਹਾਂ, ਤੁਸੀਂ ਸਕਰੀਨਸ਼ਾਟ ਆਰਾਮ ਨਾਲ ਲੈ ਸਕਦੇ ਜੀ। ਲਓ, ਨੈਕਸਟ ਆ ਗਿਆ ਕਲਰ। ਲਓ ਜੀ, ਇੱਕ ਕਲਰ ਵਿੱਚ ਆ ਗਿਆ ਡਾਰਕ ਮੋਰ ਪੰਖੀ ਗ੍ਰੀਨ। ਹੈਲੋ, ਇਹਦਾ ਤੇ ਬਾਰਡਰ ਦਿਸ ਰਿਹਾ ਹੈ, ਇਸ ਕਰਕੇ ਬਾਰਡਰ ਤੋਂ ਪਤਾ ਲੱਗ ਜਾਂਦਾ ਹੈ ਕਲਰ ਦਾ, ਮੋਰ ਪੰਖੀ ਗ੍ਰੀਨ ਕਲਰ। ਲਓ ਜੀ, ਬਾਰਾਂ ਸੌ ਦੇ ਦੋ ਸੂਟ। ਅਗਰ ਸਾਰੇ ਸੇਲ ਹੋ ਗਏ ਤੇ ਲਾਸਟ ਵੀਡੀਓ ਹੋਏਗੀ, ਠੀਕ ਹੈ, ਅਗਰ ਕੋਈ ਰਹਿ ਗਿਆ ਤੇ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ ਇਹਨੂੰ ਅਪਡੇਟ ਕਰ ਦਾਂਗੇ। ਲਓ ਜੀ, ਇਹ ਵਾਲਾ ਸੈੱਟ ਵੀ ਬਹੁਤ ਪਿਆਰਾ ਸੀ ਤੇ ਦੁਬਾਰਾ ਤੋਂ ਆਪਾਂ ਰੀਸਟਾਕ ਕਰ ਦਿੱਤਾ ਹੋਇਆ। ਲਓ ਜੀ, ਕਲਰ ਆ ਗਿਆ ਇਹਦਾ, ਲਾਈਨਿੰਗ ਵਾਲਾ ਡਿਜ਼ਾਈਨ ਆ।
ਤੇ ਅਜੇ ਹੁਣੇ ਹੀ ਮੈਂ ਪੈਕ ਕਰਕੇ ਹਟੀ ਆ, ਠੀਕ ਹੈ। ਤੇ ਉਹਨਾਂ ਨੂੰ ਵੀ ਮੈਂ ਵੈਸੇ ਜਿਹੜੇ ਹੈਗੇ ਆ ਲਾਸਟ ਵਾਲੇ, ਕੱਲ ਵਾਲੇ ਜਿਹੜੇ ਮੈਂ ਆਰਡਰ ਲਏ ਆ, ਠੀਕ ਹੈ, ਉਹ ਮੈਂ ਬਾਰਾਂ ਸੌ ਚ ਹੀ ਦੋ ਲਏ ਹੋਏ ਆ। ਜਿਹੜੇ ਉਸ ਤੋਂ ਪਹਿਲਾਂ ਲਏ ਹੋਣਗੇ, ਇੱਕ ਜਿੱਦਣ ਵੀਡੀਓ ਬਣਾਈ ਸੀ, ਉਹ ਬਾਰਾਂ ਸੌ ਪੰਜਾਹ ਚ ਲਏ ਸੀਗੇ, ਠੀਕ ਹੈ। ਇਹ ਲਓ, ਇਹ ਬਾਰਾਂ ਸੌ ਚ ਲਿਆ ਕਿਉਂਕਿ ਇਹ ਵਾਲਾ ਸੈੱਟ ਹੁਣ ਮੈਨੂੰ ਸਸਤਾ ਆਇਆ, ਠੀਕ ਹੈ। ਫਿਰ ਮੈਨੂੰ ਇਹ ਸੀ ਕਿ ਮੈਂ ਅੱਜ ਹੀ ਉਹਨਾਂ ਦਾ ਆਰਡਰ ਲਿਆ, ਇੱਕ ਦੋ ਜਾਣਿਆਂ ਦੋ ਜਾਣਿਆਂ ਦੇ ਅੱਜ ਆਰਡਰ ਲਏ, ਉਹਨਾਂ ਕੋਲ ਮੈਂ ਬਾਰਾਂ ਸੌ ਹੀ ਲਿਆ, ਕਿਉਂਕਿ ਅੱਜ ਜਦੋਂ ਰਾਤ ਨੂੰ ਵੀਡੀਓ ਆਉਂਦੀ ਫਿਰ ਉਹਨਾਂ ਕਹਿਣਾ ਅੱਜ ਹੀ ਤੇ ਅਸੀਂ ਤੁਹਾਨੂੰ ਆਰਡਰ ਕੀਤੇ ਸੀਗੇ, ਠੀਕ ਹੈ। ਤੇ ਮੈਨੂੰ ਲੱਗਿਆ ਕੋਈ ਗੱਲ ਨਹੀਂ, ਪੰਜਾਹ ਰੁਪਏ ਨਾਲ ਕੋਈ ਜ਼ਿਆਦਾ ਨਹੀਂ ਹੋ ਜਾਂਦਾ, ਤੇ ਤਾਂ ਕਰਕੇ ਮੈਂ ਉਹਨਾਂ ਨੂੰ ਕਰ ਦਿੱਤਾ। ਪਰ ਜਿਨ੍ਹਾਂ ਨੇ ਪਹਿਲਾਂ ਲਏ ਆ, ਐਕਚੁਅਲੀ ਚ ਤੁਸੀਂ ਬਿਲਕੁਲ ਸਹੀ ਪ੍ਰਾਈਸ ਦਿੱਤਾ ਹੋਇਆ, ਤੇ ਤੁਸੀਂ ਪਲੀਜ਼ ਮਾਈਂਡ ਨਾ ਕਰਨਾ। ਹਲੋ, ਠੀਕ ਹੈ। ਇਹ ਆ ਗਿਆ ਬੋਟਲ ਗ੍ਰੀਨ ਕਲਰ। ਸ਼ਰਟ ਤੋਂ ਪਤਾ ਨਹੀਂ ਲੱਗਦਾ, ਤੁਸੀਂ ਇਹ ਵਾਲੀ ਤੇ ਨਾਲ ਜ਼ਰੂਰ ਸ਼ੇਅਰ ਕਰਨੀ ਹੈ ਫੋਟੋ, ਠੀਕ ਹੈ। ਬੋਟਲ ਗ੍ਰੀਨ ਕਲਰ, ਇੱਥੋਂ ਸਕਰੀਨਸ਼ਾਟ ਲੈ ਲਓ। ਕਈ ਵਾਰੀ ਸਾਨੂੰ ਵੀ ਪ੍ਰੈਸ਼ਰ ਹੋ ਜਾਂਦਾ, ਕੀ ਕਰੀਏ। ਹੈਲੋ, ਇਹ ਆ ਗਿਆ ਕਲਰ ਮੈਰੂਨ। ਇਹ ਦਿਖ ਰਿਹਾ ਹੈ ਮੈਰੂਨ ਕਲਰ ਆ, ਉਹ ਨੇਵੀ ਬਲੂ ਤੇ ਬਲੈਕ ਡਿਫਰੈਂਟ ਡਿਫਰੈਂਟ ਨਹੀਂ ਲੱਗਦੇ, ਸਿਮਿਲਰ ਜੇ ਲੱਗਦੇ ਆ, ਇਸ ਕਰਕੇ ਥੋੜਾ ਮੈਂ ਤਾਂ ਕਹਿ ਰਹੀ ਹਾਂ। ਇਹ ਮੈਰੂਨ ਕਲਰ ਆ ਗਿਆ, ਸੇਮ ਹੀ ਆਊਗਾ। ਇਹਦਾ ਸ਼ਾਲ ਖੋਲ ਕੇ ਦਿਖਾ ਦੇਣੀ, ਮੈਨੂੰ ਲੱਗਦਾ ਮੈਂ ਦਿਖਾਇਆ ਨਹੀਂ। ਹੈਲੋ ਜੀ, ਠੀਕ ਹੈ। ਇਹਦਾ ਸ਼ਾਲ ਬਹੁਤ ਪਿਆਰਾ ਹੈ, ਡਿਜ਼ਾਈਨ ਬਹੁਤ ਸੋਹਣਾ ਡਾਟਸ ਵਾਲਾ। ਬਾਰਾਂ ਸੌ ਦੇ ਦੋ। ਤੇ ਇਹਦਾ ਕਲਰ ਆ ਗਿਆ ਬਲੈਕ, ਠੀਕ ਹੈ। ਬਲੈਕ ਹੀ ਮੈਂ ਹੁਣੇ ਸੇਲ ਕੀਤਾ ਸੀਗਾ। ਲਓ ਜੀ, ਠੀਕ ਹੈ। ਉਹ ਵਿਚਾਰੇ ਪਰ ਇੰਨੇ ਮੇਰੇ ਨਾਈਸ ਕਸਟਮਰ ਆ ਨਾ, ਇੰਨੇ ਪਿਆਰੇ ਕਸਟਮਰ ਆ ਤੁਸੀਂ, ਬਹੁਤ ਹੀ ਮੈਂ ਲੱਕੀ ਆ ਕਿ ਮੈਨੂੰ ਵਧੀਆ ਕਸਟਮਰ ਮਿਲੇ ਆ, ਕਿਉਂਕਿ ਉਹ ਖੁਦ ਮੈਨੂੰ ਕਹਿੰਦੇ ਕਹਿੰਦੇ ਨਹੀਂ ਦੀਦੀ, ਸਾਢੇ ਬਾਰਾਂ ਸੌ ਕਿਹਾ ਸੀ, ਅਸੀਂ ਸਾਢੇ ਬਾਰਾਂ ਸੌ ਕਰਦੇ ਆ। ਮੈਂ ਕਿਹਾ ਨਹੀਂ, ਮੈਨੂੰ ਬਾਰਾਂ ਸੌ ਕਰ ਦੋ। ਤੇ ਬਹੁਤ ਨਾਈਸ ਨਾਈਸ ਕਸਟਮਰ ਮੈਨੂੰ ਮਿਲੇ ਆ, ਮੇਰੇ ਭੈਣ ਭਰਾ। ਬਟ ਤੁਸੀਂ ਇਸ ਤਰ੍ਹਾਂ ਥੋੜਾ ਜਿਹਾ ਕਰਿਆ ਕਰੋ, ਜਦੋਂ ਤੁਹਾਡਾ ਪਾਰਸਲ ਨਿਕਲ ਜਾਂਦਾ ਨਾ, ਥੋੜੀ ਜਿਹੀ ਵੇਟ ਕਰਿਆ ਕਰੋ, ਕਿਉਂਕਿ ਪਾਰਸਲ ਦੀ ਜ਼ਿੰਮੇਵਾਰੀ ਸੌ ਪਰਸੈਂਟ ਮੇਰੀ ਆ, ਠੀਕ ਹੈ। ਕਿਸੇ ਵੀ ਕਾਰਨ ਅਗਰ ਤੁਹਾਡਾ ਪਾਰਸਲ ਤੁਹਾਡੇ ਕੋਲ ਨਹੀਂ ਪਹੁੰਚਦਾ, ਉਹਦੀ ਜ਼ਿੰਮੇਵਾਰ ਮੈਂ ਹੋਊਂਗੀ, ਠੀਕ ਹੈ। ਬਟ ਤੁਸੀਂ ਇੰਨਾ ਜ਼ਰੂਰ ਕਰਨਾ ਕਿ ਆਪਣਾ ਐਡਰੈਸ ਜਿਹੜਾ ਹੈ ਉਹ ਪ੍ਰੋਪਰ ਦੇਣਾ ਹੈ, ਆਪਣਾ ਪਿੰਨ ਕੋਡ ਤੇ ਫੋਨ ਨੰਬਰ, ਖਾਸ ਕਰਕੇ ਪਿੰਨ ਕੋਡ ਤੇ ਫੋਨ ਨੰਬਰ ਆਪਣਾ ਪ੍ਰੋਪਰ ਦੇਣਾ ਹੈ, ਓਕੇ। ਬਾਕੀ ਜ਼ਿੰਮੇਵਾਰੀ ਮੇਰੀ ਹੈ, ਤੁਸੀਂ ਫਿਕਰ ਨਾ ਕਰਿਆ ਕਰੋ। ਪਾਰਸਲ ਲੇਟ ਹੋ ਜਾਂਦੇ ਆ ਕਈ ਵਾਰੀ, ਕੁਝ ਮਿਸਅੰਡਰਸਟੈਂਡਿੰਗ ਹੋ ਜਾਂਦੀ ਕੋਈ ਏਰੀਏ ਦੀ, ਜਾਂ ਕਿਸੇ ਵੇਲੇ ਕੋਈ ਫੋਨ ਨਹੀਂ ਚੱਕਦਾ, ਜਾਂ ਕੋਈ ਕਿਸੇ ਵੀ ਕਾਰਨ ਹੋ ਜਾਂਦਾ ਹੈ, ਤੇ ਫਿਰ ਵੀ ਘਬਰਾਉਣਾ ਨਹੀਂ ਹੈ, ਜ਼ਿੰਮੇਵਾਰੀ ਮੇਰੀ ਹੋਏਗੀ। ਹੈਲੋ ਜੀ, ਠੀਕ ਹੈ। ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਸੀਗਾ, ਇਹਦੇ ਬਹੁਤ ਆਰਡਰ ਆਏ ਸੀ। ਲਓ ਜੀ, ਦੁਬਾਰਾ ਰੀਸਟਾਕ ਕਰ ਦਿੱਤਾ ਹੋਇਆ ਹੈ, ਠੀਕ ਹੈ। ਹੈਲੋ, ਬਟ ਇਹਦਾ ਕਾਫੀ ਕਲਰ ਜਿਹੜਾ ਉਹ ਆਪਣਾ ਨਿਕਲ ਆਇਆ ਸੀ, ਡਿਫੈਕਟ ਨਿਕਲ ਆਇਆ ਨਾ? ਹਾਂ, ਉਹ ਡਿਫੈਕਟ ਨਿਕਲ ਆਇਆ। ਕਾਫੀ ਕਲਰ ਦੇ ਬਹੁਤ ਆਰਡਰ ਸੀ, ਉਹ ਸਾਡਾ ਡਿਫੈਕਟ ਨਿਕਲ ਗਿਆ। ਹੈਲੋ, ਇਹ ਆ ਗਿਆ ਸਕਾਈ ਬਲੂ ਤੇ ਨੇਵੀ ਬਲੂ ਨਾਲ ਬਾਟਮ, ਨੇਵੀ ਬਲੂ ਆ ਨਾ? ਹਾਂ, ਨੇਵੀ ਬਲੂ। ਤੇ ਇਹ ਆ ਗਿਆ ਇਹਦਾ ਸ਼ਾਲ, ਠੀਕ ਹੈ। ਲਓ ਜੀ, ਇਹ ਆ ਗਿਆ ਇਹਦਾ ਸ਼ਾਲ। ਬਹੁਤ ਸੋਹਣਾ ਪੀਸ ਆ, ਪ੍ਰਾਈਸ ਤੇ ਸੇਮ ਹੀ ਆ, ਤੁਹਾਨੂੰ ਪਤਾ ਹੀ ਹੈ। ਇਹਦਾ ਕਲਰ ਆ ਗਿਆ ਪਿੰਕ ਤੇ ਮੈਰੂਨ ਵਾਈਨ। ਬਹੁਤ ਸੋਹਣੀ ਮੈਚਿੰਗ ਸੀ, ਬਹੁਤ ਸੋਹਣਾ ਡਿਜ਼ਾਈਨ ਸੀ। ਲਓ, ਇਹ ਸਾਰੇ ਮੈਂ ਪਹਿਲਾਂ ਬਾਰਾਂ ਸੌ ਦੇ ਦੋ ਚ ਹੀ ਸੇਲ ਕੀਤੇ ਆ, ਠੀਕ ਹੈ। ਇੱਕ ਦੋ ਡਿਜ਼ਾਈਨ ਸੀਗੇ ਜਿਹੜੇ ਸਾਢੇ ਬਾਰਾਂ ਸੌ ਚ ਕੀਤੇ ਸੀ, ਇਹ ਬਾਰਾਂ ਸੌ ਦੇ ਦੋ ਵਾਲੇ ਹੀ ਆ, ਠੀਕ ਹੈ। ਹੈਲੋ, ਮੈਰੂਨ ਵਾਈਨ ਤੇ ਨਾਲ ਸ਼ਾਲ। ਸਕਰੀਨਸ਼ਾਟ ਲੈ ਲਓ, ਭੇਜੋ ਸਾਡੇ WhatsApp number ਤੇ। ਬਾਰਾਂ ਸੌ ਦੇ ਦੋ ਸੂਟ ਫਟਾਫਟ ਖਰੀਦ ਲਓ। ਤੇ ਲਾਸਟ ਕਲਰ ਆ ਗਿਆ ਇਹਦਾ ਇਹ ਵਾਲਾ ਵੀ। ਮੈਚਿੰਗ ਬਹੁਤ ਪਿਆਰੀ ਲੱਗੀ, ਲਾਈਟ ਗ੍ਰੀਨ ਤੇ ਡਾਰਕ ਗ੍ਰੀਨ ਦਾ ਕੰਬੀਨੇਸ਼ਨ ਆ। ਲਓ ਜੀ, ਠੀਕ ਹੈ, ਓਕੇ। ਪੇੜ ਵਾਲਾ ਡਿਜ਼ਾਈਨ, ਟਰੀ ਵਾਲਾ ਡਿਜ਼ਾਈਨ। ਓਕੇ ਜੀ, ਬਾਰਾਂ ਸੌ ਦੇ ਦੋ। ਇੱਕ ਮੇਰਾ ਇਹਦੇ ਵਿੱਚੋਂ ਡਿਫੈਕਟ ਨਿਕਲ ਆਇਆ, ਠੀਕ ਹੈ। ਇਹ ਵਾਲਾ ਪੀਸ ਸੀਗਾ ਜਿਹੜਾ ਆਪਾਂ ਸਾਢੇ ਬਾਰਾਂ ਸੌ ਦੇ ਦੋ ਦਿੱਤੇ ਹੋਏ ਨੇ ਤੇ ਬਟ ਹੁਣ ਆਪਾਂ ਉਹਨਾਂ ਕੋਲੋਂ ਇਹ ਸਸਤਾ ਹੀ ਲੈ ਕੇ ਆਏ ਆ, ਪੰਜਾਹ ਰੁਪਏ। ਮੈਂ ਕਿਹਾ ਨਹੀਂ ਦੇਣੇ ਹੁਣ ਮੈਂ, ਮੇਰੇ ਕਸਟਮਰ ਕਹਿੰਦੇ ਆ ਕਿ ਤੁਸੀਂ ਪੰਜਾਹ ਰੁਪਏ ਕਿਉਂ ਵੱਧ ਰੱਖੇ ਆ। ਇਹ ਲਓ ਜੀ, ਠੀਕ ਹੈ, ਓਕੇ ਜੀ। ਨੇਵੀ ਬਲੂ ਕਲਰ, ਡਿਜ਼ਾਈਨ ਬਹੁਤ ਸੋਹਣਾ ਹੈ ਤੇ ਇਹਦੇ ਨਾਲ ਇਸੇ ਤਰ੍ਹਾਂ ਹੀ ਬਾਟਮ ਆਏਗੀ ਤੇ ਇਸੇ ਤਰ੍ਹਾਂ ਹੀ ਸਟਾਲ ਆਏਗਾ, ਠੀਕ ਹੈ। ਇਹਦਾ ਸਟਾਲ ਬਹੁਤ ਪਿਆਰਾ ਹੈ, ਲਸਰਾਂ ਵਾਲਾ ਡਿਜ਼ਾਈਨ। ਲਓ ਜੀ, ਓਕੇ ਜੀ। ਤੇ ਨੈਕਸਟ ਇਹਦਾ ਆਫ ਵਾਈਟ ਕਲਰ। ਲਓ ਜੀ, ਇਸ ਕਲਰ ਦੀ ਬਹੁਤ ਡਿਮਾਂਡ ਆਈ ਸੀ, ਪਰ ਨਹੀਂ, ਮੈਂ ਜ਼ਿਆਦਾ ਸੈੱਟ ਲਿਆਉਣਾ ਸਮਝਦਾਰੀ ਨਹੀਂ ਸਮਝੀ, ਕਿਉਂਕਿ ਸਾਨੂੰ ਫਿਰ ਇੱਕ ਇੱਕ ਪੀਸ ਨਹੀਂ ਨਾ ਮਿਲਦਾ ਕਿ ਜਿੱਦਾਂ ਇਹਦੀ ਡਿਮਾਂਡ ਜ਼ਿਆਦਾ ਆਈ ਤੇ ਅਸੀਂ ਇਹੀ ਜ਼ਿਆਦਾ ਲੈ ਆਈਏ। ਫਿਰ ਸਾਨੂੰ ਸੈੱਟ ਵਾਈਜ਼ ਹੀ ਚੱਕਣਾ ਪੈਂਦਾ ਹਨਾ, ਤੇ ਫੇਰ ਹੀ ਸਸਤਾ ਪੈਂਦਾ। ਹੈਲੋ, ਇਹਦੀ ਡਿਮਾਂਡ ਬਹੁਤ ਆਈ ਸੀ, ਪਰ ਸਿੰਗਲ ਹੀ ਪੀਸ ਅਵੇਲੇਬਲ ਆ। ਤੇ ਯੈਲੋ ਕਲਰ ਵਿੱਚ ਤਿੰਨ ਕਲਰ ਨੇ। ਗਾਜਰੀ ਸੇਲ ਹੋ ਗਿਆ, ਗਾਜਰੀ ਦੀ ਬੁਕਿੰਗ ਸੀ। ਹੈਲੋ, ਠੀਕ ਹੈ, ਯੈਲੋ ਮਸਟਰਡ ਕਲਰ। ਓਕੇ ਜੀ, ਢਾਈ ਢਾਈ ਮੀਟਰ ਦੀ ਕੱਟ ਆਏਗੀ, ਵਿਦ ਸਟਾਲ ਤਿੰਨ ਪੀਸ ਸੂਟ ਮਿਲ ਰਿਹਾ ਹੈ ਸਿਰਫ ਤੇ ਸਿਰਫ ਬਾਰਾਂ ਸੌ ਦੇ ਦੋ। ਜਿਹਨੇ ਸਿੰਗਲ ਲੈਣਾ ਹੋਏਗਾ, ਉਹਨੂੰ ਸਾਢੇ ਛੇ ਸੌ ਦਾ ਮਿਲੇਗਾ, ਠੀਕ ਹੈ। ਹੈਲੋ, ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਸੀ। ਇਹਦੇ ਵਿੱਚੋਂ ਵੀ ਦੋ ਪੀਸ ਸੋਲਡ ਹੋਏ ਹੋਏ ਸੀ ਪਹਿਲਾਂ ਹੀ ਤੇ ਇਸ ਕਰਕੇ ਸਾਨੂੰ ਲਿਆਉਣਾ ਪਿਆ, ਵੇਟ ਕਰਕੇ ਲਿਆਉਣਾ ਪਿਆ। ਹੈਲੋ ਜੀ, ਇਹਦੇ ਨਾਲ ਲਾਈਟ ਪਿੰਕ ਕਲਰ ਦੀ ਬਾਟਮ ਆਊਗੀ, ਲਾਈਟ ਜਿਹਾ ਬੇਬੀ ਪਿੰਕ, ਬਿਲਕੁਲ ਲਾਈਟ, ਠੀਕ ਹੈ। ਹੈਲੋ, ਤੇ ਦੋ ਪੀਸ ਇਹਦੇ ਸੋਲਡ ਹੋਏ ਆ, ਬਾਕੀ ਤੁਹਾਨੂੰ ਮੈਂ ਦਿਖਾ ਰਹੀ ਹਾਂ। ਹੈਲੋ ਜੀ, ਬਾਰਾਂ ਸੌ ਦੇ ਦੋ। ਓਕੇ ਜੀ, ਸਾਢੇ ਛੇ ਸੌ ਦਾ ਇੱਕ। ਇੱਕ ਇਹਦਾ ਆ ਗਿਆ ਬਾਵਾ ਪੀਚ ਕਲਰ। ਲਓ ਜੀ, ਬਾਵਾ ਪੀਚ ਕਲਰ, ਬਾਰਾਂ ਸੌ ਦੇ ਦੋ।
ਨੈਕਸਟ ਵਾਲਾ ਡਿਜ਼ਾਈਨ ਇਹ ਵਾਲਾ ਆ ਗਿਆ, ਲਸਰਾਂ ਵਾਲਾ ਡਿਜ਼ਾਈਨ, ਠੀਕ ਹੈ। ਹੈਲੋ, ਮੈਂ ਦਿਖਾਇਆ ਹੋਇਆ ਸੀ ਪਹਿਲਾਂ ਵੀ, ਫਿਰ ਤੋਂ ਦਿਖਾ ਦਿੰਨੇ ਆ, ਕਈ ਵਾਰੀ ਨਾ ਨਵੇਂ ਭੈਣ ਭਰਾ ਜੁੜ ਜਾਂਦੇ ਆਪਣੇ ਨਾਲ। ਹਲੋ ਜੀ, ਲਾਈਨਿੰਗ ਵਾਲਾ ਡਿਜ਼ਾਈਨ ਹੈ, ਗਰਮ ਸੂਟ ਹੈ, ਨਾਲ ਆਏਗੀ ਇਹ ਵਾਲੀ ਅਲਪਾਈਨ ਦੀ ਬਾਟਮ ਆਏਗੀ ਤੇ ਨਾਲ ਆਏਗਾ ਸਟਾਲ। ਕਲਰ ਚਾਰ ਮਿਲ ਜਾਣਗੇ, ਰੇਟ ਬਾਰਾਂ ਸੌ ਦੇ ਦੋ ਲੱਗਣਗੇ। ਹੈਲੋ ਜੀ, ਠੀਕ ਹੈ। ਪਹਿਲਾ ਕਲਰ ਆ ਗਿਆ ਪਰਪਲ ਲਵੈਂਡਰ ਕਲਰ, ਦੂਸਰਾ ਕਲਰ ਆ ਗਿਆ ਜੀ ਆਪਣਾ, ਲਓ ਜੀ, ਫਰੋਜ਼ੀ ਲਾਈਨਿੰਗ ਚ ਬੇਸ ਆਏਗਾ ਇਹਦਾ, ਗਰਮ ਸੂਟ ਹੈ। ਫਿਰ ਆ ਗਿਆ ਬੇਬੀ ਪਿੰਕ ਕਲਰ, ਓਕੇ ਜੀ, ਤੇ then ਆ ਗਿਆ ਪੀਚ ਕਲਰ, ਠੀਕ ਹੈ। ਚਾਰ ਕਲਰ ਮਿਲਣਗੇ, ਚਾਰੇ ਹੀ ਕਲਰ ਬਹੁਤ ਸੋਹਣੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਉਹਦਾ ਲਓ ਸਕਰੀਨਸ਼ਾਟ, ਭੇਜੋ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲਓ। Thank you, ਧੰਨਵਾਦ।